ਆਜੋ ਜੀ, ਸਵਾਗਤ ਕਰਦੇ ਹਾਂ ਤੁਹਾਡਾ B S motor Barnala ਦੇ ਪੇਜ ਤੇ, ਮੈਂ bittusinghchahal। ਹਲੋ ਬਈ ਮਿੱਤਰੋ, ਮਹਿੰਦਰਾ ਦੀ ਗੱਡੀ Scorpio S ਗਿਆਰਾਂ ਪਰਲ ਵਾਈਟ ਕਲਰ ਦੇ ਵਿੱਚ ਪਹੁੰਚੀ ਸੀ ਕੰਮ ਕਰਵਾਉਣ ਵਾਸਤੇ। ਗੱਡੀ ਦੀ ਡਿੱਗੀ ਕਾਫੀ ਜ਼ਿਆਦਾ ਡੈਮੇਜ ਸੀ, ਜੋ ਤੁਸੀਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦੇਖਿਆ। ਡੈਂਟਰ ਨੇ ਆਪਣਾ ਕੰਮ ਪੂਰੀ ਲਗਨ ਦੇ ਨਾਲ ਬਹੁਤ ਸੋਹਣਾ ਕੀਤਾ ਗਾ ਤੇ ਜਦੋਂ ਗੱਡੀ ਹਿੱਟ ਹੋਈ ਆ ਨਾ, ਅੰਦਰਲੇ ਪਾਸਿਓਂ ਸਕਿਨ ਖੁੱਲ ਗਈ ਸੀ ਡਿੱਗੀ ਦੀ ਤੇ ਉਹਦੀ ਜਿਹੜੀ ਸੀਲਿੰਗ ਹੁੰਦੀ ਆ ਅੰਦਰ, ਉਹ ਵੀ ਖਰਾਬ ਹੋ ਗਈ ਸੀ। ਪ੍ਰੋਪਰ ਟਾਂਕੇ ਲਾ ਕੇ ਤਿਆਰ ਕੀਤੀ ਆ ਤੇ ਪਲੇਸਟਰ ਪੁੱਟੀ ਦੇ ਵਿੱਚ ਪੂਰੀ ਗਰਾਊਂਡ ਤੇ ਪ੍ਰੋਪਰ ਕੰਪਨੀ ਦੀਆਂ ਸ਼ੇਪਾਂ ਉਦਾਂ ਦੀਆਂ ਉਦਾਂ ਹੀ ਬਣ ਗਈਆਂ ਨੇ। ਤੇ ਥੋੜੀ ਜਿਹੀ ਕੀਤੀ ਆ ਕੁਆਟਰ ਪੈਨਲ ਦੀ ਟੱਚਿੰਗ। ਤੇ ਲਓ ਮੈਂ ਤੁਹਾਨੂੰ ਡਿੱਗੀ ਦੀ ਸੀਲ ਚੈੱਕ ਕਰਵਾਉਣਾ। ਉਹ ਬਾਬੇ, ਜ਼ੀਰੋ ਜੱਜਮੈਂਟ, ਇੱਕ ਪਰਸੈਂਟ ਵੀ ਇਹ ਗੱਲ ਨਹੀਂ ਸੋ ਹੋ ਰਹੀ ਕਿ ਇਸ ਜਗ੍ਹਾ ਤੋਂ ਡਿੱਗੀ ਇੰਨੀ ਜ਼ਿਆਦਾ ਡੈਮੇਜ ਹੋਈ ਵੀ ਸੀ। ਬਹੁਤ ਸੋਹਣਾ ਕੰਮ ਹੋਇਆ, ਓਕੇ ਦੀ ਰਿਪੋਰਟ, ਕਲਰ ਮੈਚਿੰਗ ਤੇ ਫਿਨਿਸ਼ਿੰਗ ਦਾ ਕੰਮ। ਲਓ ਫਾਈਨਲ ਵੀਡੀਓ ਬਿਲਕੁਲ ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ। ਤੇ thank you ਕਰਦਾ ਮੈਂ ਗੱਡੀ ਵਾਲੇ ਬਾਈਆਂ ਦਾ, ਜਿਨ੍ਹਾਂ ਨੇ ਆਪਾਂ ਨੂੰ ਚੱਲਦੇ ਕੰਮ ਦੇ ਵਿੱਚ ਬਿਲਕੁਲ ਵੀ ਡਿਸਟਰਬ ਨਹੀਂ ਕੀਤਾ। ਕਹਿੰਦੇ ਕੋਈ ਚੱਕਰ ਨਹੀਂ ਬਾਈ, ਦੋ ਦਿਨ ਚਾਹੇ ਵੱਧ ਲੱਗ ਜਾਣ, ਪਰ ਕੰਮ ਦਾ ਤੁਸੀਂ ਸਿਰਾ ਕਰਾ ਕੇ ਛੱਡਿਓ। ਮੈਂ ਕਿਹਾ ਗੱਲ ਹੀ ਕੋਈ ਨਹੀਂ ਵੀਰੇ, ਬਸ ਤੁਸੀਂ ਸਾਨੂੰ ਡਿਸਟਰਬ ਨਾ ਕਰਿਓ, ਕੰਮ ਦੇ ਤਾਂ ਆਪਾਂ ਪੂਰੇ ਕੋਕੇ ਲਾ ਕੇ ਦਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂਗਾ। ਬਹੁਤ ਸੋਹਣਾ ਕੰਮ ਹੋਇਆ ਤੇ ਆਪਦਾ ਮਨ ਵੀ ਬਾਈ ਯਾਰ ਫੇਰ ਹੀ ਖੁਸ਼ ਹੁੰਦਾ ਜਦੋਂ ਆਪਾਂ ਇੰਨੀ ਮਿਹਨਤ ਕਰਕੇ ਕੰਮ ਓਕੇ ਦੀ ਰਿਪੋਰਟ ਕਰਨਾ ਨਾ। ਲੈ ਕੁਆਟਰ ਪੈਨਲ ਕਰ ਲਓ ਚੈੱਕ ਯਾਰ, ਜਮੇ ਜ਼ੀਰੋ ਜੱਜਮੈਂਟ ਵਾਲਾ ਕੰਮ ਹੋਇਆ। ਨਾਲੇ ਟੱਚਿੰਗ ਵੀ ਉਨੀ ਉਨੀ ਕੀਤੀ ਆਪਾਂ, ਇਹ ਨਹੀਂ ਹੈਗਾ ਕਿ ਪੂਰਾ ਪੈਨਲ ਪੇਂਟ ਕਰਤਾ। ਬਹੁਤ ਸੋਹਣੀ ਮੈਚਿੰਗ ਗੱਡੀ ਦੀ ਹੋਈ ਆ। ਨਜ਼ਾਰਾ ਹੀ ਫੇਰ ਆਉਂਦਾ ਯਾਰ ਇੰਨੀ ਮਿਹਨਤ ਤੋਂ ਬਾਅਦ ਜਦੋਂ ਕੰਮ ਜ਼ੀਰੋ ਜੱਜਮੈਂਟ ਵਾਲਾ ਹੋ ਜੇ ਤੇ ਕਸਟਮਰ ਕਸਟਮਰ ਆ ਜਿਹੜਾ, ਉਹ ਵੀ ਇਹ ਗੱਲ ਕਹੇ ਵੀ ਬਾਈ ਸਿਰਾ ਹੋ ਗਿਆ ਯਾਰ, ਫੇਰ ਹੀ ਕੀਤੇ ਕੰਮ ਦਾ ਸਵਾਦ ਆਉਂਦਾ। ਤੇ ਨਾਲ ਆਪਾਂ ਇਹਦਾ ਕੀਤਾ ਫਰੰਟ ਬੰਪਰ ਦੁਬਾਰਾ ਰੀਪੇਂਟ, ਉਹ ਵੀ ਮੈਂ ਤੁਹਾਨੂੰ ਚੈੱਕ ਕਰਾਉਣਾ। ਲੈ ਓਏ ਓਏ ਲਸ ਲਸ ਕਰਦਾ ਬਾਈ ਜਮਾਂ ਹੀ। ਦੇਖੋ ਯਾਰ ਕਿੰਨਾ ਘੈਂਟ ਕੰਮ ਹੋਇਆ। ਆਹ ਕਿੱਧਰ ਫਿਰਦੇ ਨੇ ਸਾਹਿਬ ਜੀ, ਕੱਢੋ ਗੇੜੇ, ਕੋਈ ਗੱਲ ਨਹੀਂ। ਬਹੁਤ ਸੋਹਣਾ ਕੰਮ ਹੋਇਆ ਫਰੰਟ ਬੰਪਰ ਦਾ ਵੀ। ਸਾਰੀ ਬਾਡੀ ਦੀ ਜਿਹੜੀ ਆਊਟਰ ਬਾਡੀ ਆ, ਜਿਹੜੀ ਪੂਰੀ ਬਾਡੀ ਦੇ ਪੋਲਿਸ਼ਿੰਗ ਦਾ ਕੰਮ ਹੋਇਆ, ਉਹਦੇ ਨਾਲ ਗੱਡੀ ਜਿਹੜੀ ਥੋੜੀ ਜਿਹੀ ਐ ਜਗ ਜੇ ਜਾਂਦੀ ਆ ਹਨਾ। ਬਹੁਤ ਘੈਂਟ ਕੰਮ ਹੋਇਆ ਬਾਈ। ਜੇ ਤੁਹਾਨੂੰ ਕੰਮ ਆਪਣਾ ਵਧੀਆ ਲੱਗਿਆ ਨਾ, ਤੇ ਮੇਰਾ ਵੀਰ ਹੁਣ ਲਾਈਕ ਕਮੈਂਟ ਸ਼ੇਅਰ ਕਰ ਦਿਓ ਦੱਬ ਕੇ। ਜਿਉਂਦੇ ਵਸਦੇ ਰਹੋ, ਖਿੱਚ ਕੇ ਰੱਖੋ।